ਅਣਖ ਖਾਤਰ ਇੱਕ ਭਰਾ ਨੇ ਆਪਣੀ ਹੀ ਭੈਣ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਿਕ ਜਦੋਂ ਲੜਕੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸੀ, ਉਸ ਵੇਲੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਅਤੇ ਦੋਸ਼ ਕਿਸੇ ਹੋਰ ਤੇ ਨਹੀਂ ਬਲਕਿ ਲੜਕੀ ਦੇ ਭਰਾ ਤੇ ਲੱਗਿਆ ਹੈ। ਜਾਣਕਾਰੀ ਮੁਤਾਬਿਕ ਲੜਕੀ ਨੇ ਤਿੰਨ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ, ਜਿਸ ਤੋਂ ਪਰਿਵਾਰ ਵਾਲੇ ਜਾਂ ਕਹਿ ਸਕਦੇ ਹਾਂ ਭਰਾ ਖਫਾ ਸੀ ਅਤੇ ਇਸੇ ਕਰਕੇ ਕਾਰਨ ਮੰਨਿਆ ਜਾ ਰਿਹਾ ਹੈ ਕਿ ਇਹ ਜਿਹੜਾ ਕਤਲ ਹੈ ਇਸੇ ਵਜ੍ਹਾ ਕਰਕੇ ਕੀਤਾ ਗਿਆ। ਤਾਂ moga ਦੇ ਪਿੰਡ ਦੋਲੇਵਾਲਾ ਤੋਂ ਬੇਹੱਦ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਰਾ ਦੇ ਵੱਲੋਂ ਹੀ ਕਥਿਤ ਤੌਰ ਤੇ ਆਪਣੀ ਭੈਣ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੋਲੇਵਾਲਾ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਭਰਾ ਨੇ ਹੀ ਆਪਣੀ ਭੈਣ ਤੇ ਗੋਲੀਆਂ ਚਲਾ ਦਿੱਤੀਆਂ। ਕਥਿਤ ਤੌਰ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੇ ਇੱਕ ਸਮਾਗਮ ਵਿੱਚ ਸੇਵਾ ਕਰ ਰਹੀ ਸੀ ਲੜਕੀ, ਤਾਂ ਭਰਾ ਨੇ ਉਸ ਦੇ ਸਿਰ ਵਿੱਚ ਗੋਲੀਆਂ ਮਾਰ ਦਿੱਤੀਆਂ। ਸਿਮਰਨ ਇੱਕ ਮਹਾਜਨ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ, ਇਹ ਵੀ ਜਾਣਕਾਰੀ ਹੈ। ਉਸਨੇ ਪਿੰਡ ਦੇ ਹੀ ਇੱਕ ਲੜਕੇ ਦੇ ਨਾਲ ਤਿੰਨ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ। ਉਸ ਦਾ ਭਾਈ ਇਹ ਚੀਜ਼ ਪਸੰਦ ਨਹੀਂ ਕਰਦਾ ਸੀ ਤੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਹਾਲਾਂਕਿ ਪੁਲਿਸ ਨੇ ਮ੍ਰਿਤਕ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੜਤਾਲ ਸ਼ੁਰੂ ਕਰ ਦਿੱਤੀ ਹੈ, ਪਿਸਟਲ ਵੀ ਬਰਾਮਦ ਕਰ ਲਿਆ ਹੈ। ਅਗਲੀ ਕਾਰਵਾਈ ਕਰ ਸ਼ੁਰੂ ਕਰ ਦਿੱਤੀ ਗਈ ਹੈ। ਆਖਿਰ ਕੀ ਪੂਰਾ ਮਾਮਲਾ ਪਿੰਡ ਵਾਲਿਆਂ ਤੋਂ ਸੁਣਦੇ ਹਾਂ ਤੇ ਅ, ਪੁਲਿਸ ਅਧਿਕਾਰੀਆਂ ਦਾ ਇਸ ਬਾਰੇ ਕੀ ਕੁਝ ਕਹਿਣਾ ਹੈ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਦੌਲੇਵਾਲ ਦਾ ਮੈਂ ਰਹਿਣ ਵਾਲਾ।
ਇੱਕ ਗੋਲੀ ਚੱਲੀ ਹੈਗੀ, ਇਹ ਕੌਣ ਲੱਗਦੇ ਤੁਹਾਡੇ, ਕਿ- ਕਿੱਦਾਂ ਗੋਲੀ ਚੱਲੀ?
ਇਹ ਸਾਡੇ ਲੜਕੀ ਦਾ ਗੁਆਂਢ ਹੀ ਹੈ, ਦੋ ਕੁ ਘਰ ਛੱਡ ਕੇ ਸਾਡੇ ਨੇੜੇ ਦੇ ਹੀ ਹੈ। ਇਹ ਮਹਾਜਨ ਸਿੱਖਾਂ ਦੀ ਕੁੜੀ ਸੀ ਤੇ ਰਾਮਾ ਸਿੱਖਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੇ ਵਿਆਹ ਕਰਵਾ ਲਿਆ ਸੀ ਤਿੰਨ ਕੁ ਸਾਲ ਪਹਿਲਾਂ। ਤੇ ਇਹਦਾ ਭਰਾ ਇਤਰਾਜ਼ ਕਰਦਾ ਸੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ, ਤਾਂ ਫਿਰ ਉਹ ਇੰਗਲੈਂਡ ਚਲਾ ਗਿਆ ਸੀ, ਚੱਲ ਸਾਲ ਦੋ ਸਾਲ ਉਹ ਲਾ ਕੇ ਵਾਪਸ ਆ ਗਿਆ। ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਬਾਬਾ ਜੀ ਦੇ ਅਖੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ, ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਵਾ ਕਰਨ, ਤੇ ਉਹਨੇ ਨੂੰ ਉਹ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹਨੇ ਆਣ ਕੇ ਤੇ ਇਹਦੇ ਸਿਰ 'ਚ ਗੋਲੀਆਂ ਮਾਰਤੀਆਂ।
ਕੌਣ ਸੀਗਾ ਮੁੰਡਾ ਜਿਹਨੇ ਗੋਲੀਆਂ?
ਭਰਾ ਹੀ ਸੀਗਾ ਜੀ,
ਸਗਾ ਭਰਾ ਜੀ?
ਇਹ ਗੋਲੀਆਂ ਕਿੱਥੇ ਮਾਰੀਆਂ ਜੀ, ਕਦੋਂ ਮਾਰੀਆਂ?
ਸੱਕਾ ਭਰਾ ਸੀ, ਸਿਰ 'ਚ ਮਾਰੀਆਂ ਜੀ ਪਿੱਛੇ।
ਕੁੜੀ ਕਿੱਥੇ ਸੀ ਉਦੋਂ?
ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੀ, ਲੰਗਰ ਹਾਲ ਦੇ ਬਾਹਰ ਖੜੀ ਸੀ।
ਲੰਗਰ 'ਚ
ਉੱਥੇ ਮਾਰੀ?
ਹਾਂਜੀ।
ਹਾਂਜੀ ਹਾਂਜੀ।
ਇਹ ਕਾਰਨ ਕੀ ਕਹਿ ਸਕਦੇ ਹਾਂ ਵੀ ਰੰਜਿਸ਼ ਕੋਈ ਹੈ ਕਿ ਲਵ ਮੈਰਿਜ ਕਰਕੇ?
ਸੰਗਤ ਲਵ ਮੈਰਿਜ ਕਰਕੇ, ਹੋਰ ਨਹੀਂ ਕੋਈ ਇਹਨਾਂ ਦੀ ਦੁਸ਼ਮਣੀ ਹੈਗੀ, ਲਵ ਮੈਰਿਜ ਕਰਕੇ ਉਦੋਂ ਤੋਂ ਹੀ ਚੱਲ ਰਿਹਾ ਸੀ।
ਕਦਰ ਦੌਲੇਵਾਲ ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਗੁੜੀਆ ਨੇ ਲਵ ਮੈਰਿਜ ਕਰਾਈ ਸੀ। ਇਹ ਮਾਜਨਾ ਦੀ ਕੁੜੀ ਏ ਤੇ ਮੁੰਡਾ ਸੀ ਰਾਵਾਂ ਸਿੱਖਾਂ ਦਾ, ਤੇ ਉਹਦੇ ਭਰਾ ਨੇ ਗੁਰਦੁਆਰੇ ਬਾਬੇ ਝੁੱਗੇ ਵਾਲੇ ਤੁਲਸੀ ਦਾਸ ਦਾ ਮੇਲਾ ਚੱਲਦਾ ਪਿਆ, ਉੱਥੇ ਆਣ ਕੇ ਲੰਗਰ ਦੇ ਵਿੱਚ ਗੁੜੀਆ ਅ, ਪਕਾਉਂਦੀ ਵੀ ਸੀ ਅ, ਰੋਟੀਆਂ, ਉੱਥੇ ਜਾ ਕੇ ਉਹਨੇ ਜਾਂਦਿਆਂ ਜਾ ਕੇ ਪਿਸਤੌਲ ਦੇ ਵਿੱਚ ਅ, ਗੋਲੀਆਂ ਮਾਰੀਆਂ ਜਾ ਕੇ ਉਹਦੇ ਸਿਰ 'ਚੋਂ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਨਹੀਂ ਪਤਾ, ਦੋ ਦੋ ਮਾਰੀਆਂ ਗੋਲੀਆਂ ਜੀ।
ਕੌਣ ਸੀਗਾ ਮਾਰਨ ਵਾਲਾ ਜੀ?
ਇਹ ਉਹਦਾ ਭਰਾ ਜੀ, ਸੱਕਾ ਭਰਾ, ਹਾਂਜੀ।
ਸਕਾ ਭਰਾ ਸੀਗਾ?
ਕਾਰਨ ਕੀ ਹੈ, ਰੰਜਿਸ਼ ਰੱਖਦੇ ਸੀ ਇਸ ਗੱਲ ਦੀ?
ਕਾਰਨ ਕਾਰਨ ਕੀ ਰਿਹਾ?
ਕਾਰਨ ਇਹੋ ਹੀ ਸੀ ਵੀ ਜਿਹੜਾ ਅ, ਉਹਨੇ ਲਵ ਮੈਰਿਜ ਕਰਾਈ ਸੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਇਹ ਕੁੜੀ ਕਿੱਥੋਂ ਦੇ ਰਹਿਣ ਵਾਲੇ ਹੈ?
ਦੌਲੇਵਾਲ ਦੀ ਰਹਿਣ ਵਾਲੀ ਕੁੜੀ।
ਤੇ ਮੁੰਡਾ ਜੀ?
ਮੁੰਡਾ ਵੀ ਦੌਲੇਵਾਲ ਦਾ ਜੀ।
ਤੇ ਅਹ, ਬੱਚਾ ਵੀ ਹੈ ਕੋਈ ਇਹਨਾਂ ਦੇ?
ਨਹੀਂ, ਬੱਚਾ ਕੋਈ ਨਹੀਂ ਜੀ।
ਕਿ
ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ?
ਤਿੰਨ ਸਾਲ ਪਹਿਲਾਂ, ਹਾਂਜੀ।
ਗੋਲੀਆਂ ਕਿੱਥੇ ਵੱਜੀਆਂ ਗਈਆਂ?
ਗ- ਸਿਰ 'ਚ ਵੱਜੀਆਂ ਗੋਲੀਆਂ।
ਕਿੰਨੇ ਕੁ ਲੋਕ ਸੀਗੇ ਉਦੋਂ ਲੰਗਰ ਹਾਲ ਦੇ ਵਿੱਚ ਜਦੋਂ ਇਹਦੇ ਗੋਲੀਆਂ ਮਾਰੀਆਂ? ਕਿਵੇਂ ਮਾਰੀਆਂ, ਕੁਛ ਹੈ ਆਈਡੀਆ, ਦੇਖਿਆ ਕੁਛ?
ਦੋ ਸੌ
ਇੰਨਾ ਹੋਊਗਾ ਸੌ ਇੰਨੀਆਂ ਬੀਬੀਆਂ ਹੋਣਗੀਆਂ।
ਬੀਬੀਆਂ ਵੀ ਹੈਗੀਆਂ ਸਾਰਿਆਂ ਕੋਲ, ਹਾਂਜੀ।
ਜਦੋਂ ਗੋਲੀ ਚੱਲੀ ਡਰਦੇ ਭੱਜ ਭੁੱਜ ਗਏ।
ਕਿੰਨੀਆਂ ਗੋਲੀਆਂ ਮਾਰੀਆਂ? ਦੋ?
ਦੋ ਗੋਲੀਆਂ ਮਾਰੀਆਂ ਜੀ।
ਮੇਰੀ ਨੂੰਹ ਹੈ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ ਦਾ, ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲੈ ਆਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ ਦਿੱਤੀ।
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸੱਕਾ।
ਕਾਹ ਤੋਂ ਗੋਲੀ ਕਾਹ ਤੋਂ ਮਾਰੀ? ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ ਲਵ ਮੈਰਿਜ ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕੀ ਕਹਿਣਾ ਚਾਹੋਗੇ ਹੁਣ?
ਹੂੰ
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਛੱਡ ਦਿੱਤੀ। ਇੱਕ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲ ਦੇ ਵਿੱਚ ਇੱਕ ਮਰਡਰ ਦੀ ਇਨਫੋਰਮੇਸ਼ਨ ਮੌਸੂਲ ਹੋਈ ਸੀ ਸਾਨੂੰ, ਜਿਸ ਵਿੱਚ ਸਾਡੇ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ। ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ, ਬਰੀਕਲੀ, ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆ, ਏਜ ਤੇਈ ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ ਮਰਡਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ। ਜਿਹੜੀ ਸਿਮਰਨ ਆ, ਇਹਨੇ ਤਿੰਨ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕਰਤਾ। ਜਿਹੜਾ ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲਸ ਇਸ ਵਿੱਚ ਵਰਤਿਆ ਸੀ, ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਊਗੀ।